Satnam Shri Waheguru Sahib ji. ਪਰਬਾਤੀ ਮਹੱਲਾ ਪੰਜਵਾਂ। ਵਿਭਾਸ ik-oNkaar ਸਤਿਗੁਰ ਪ੍ਰਸਾਦ। ਮਨ ਹਰਿ ਕੀਆ ਤਨ ਸਭ ਸਾਜਿਆ। ਪੰਚ ਤਤ ਰਚ ਜੋਤ ਨਿਵਾਜਿਆ। ਸਹਿਜਾ ਧਰਤ ਬਰਤਨ ਕੋ ਪਾਨੀ। ਨਿਮਖ ਨਾ ਵਿਸਾਰਹੁ ਸੇਵੋ ਸਾਰੰਗ ਪਾਨੀ। ਮਨ ਸਤਿਗੁਰ ਸੇਵ ਹੋਏ ਪਰਮ ਗਤੇ। ਹਰਖ ਸੋਗ ਤੇ ਰਹਿ ਨਿਰਾਰਾ। ਤਾਂ ਤੂੰ ਪਾਵਹਿ ਪ੍ਰਾਨ ਪਤੇ। ਰਹਾਉ। ਕਾਪੜ ਭੋਗ ਰਸ ਅਨਕ ਪੁੰਚਾਏ। ਮਾਤ ਪਿਤਾ ਕੁਟੰਬ ਸਗਲ ਬਨਾਏ। ਰਿਜਕ ਸਮਾਹੇ ਜਲ ਤਲ ਮੀਤ। ਸੋ ਹਰ ਸੇਵੋ ਨੀਤਾ ਨੀਤ। ਤਹਾਂ ਸਖਾਈ ਜੈ ਕੋਇ ਨ ਹੋਵੈ। ਕੋਟ ਅਪਰਾਧ ਇਕ ਕਿਨ ਮੈਂ ਧੋਵੈ। ਦਾਤ ਕਰੈ ਨਹੀਂ ਪਛੋਤਾਵੈ। ਏਕਾ ਬਖਸ਼ ਫਿਰ ਬਹੁਰ ਨਾ ਬੁਲਾਵੈ। ਕਿਰਤ ਸੰਜੋਗੀ ਪਾਇਆ ਭਾਲ। ਸਾਧ ਸੰਗਤ ਮੈਂ ਬਸੇ ਗੋਪਾਲ। ਗੁਰ ਮਿਲ ਆਏ ਤੁਮਰੈ ਦੁਆਰ। ਜਨ ਨਾਨਕ ਦਰਸ਼ਨ ਦੇਹੁ ਮੁਰਾਰ। Satnam Shri Waheguru Sahib ji. ਪਰਬਾਤੀ ਮਹੱਲਾ ਪੰਜਵਾਂ। ਵਿਭਾਸ ik-oNkaar ਸਤਿਗੁਰ ਪ੍ਰਸਾਦ। ਮਨ ਹਰਿ ਕੀਆ ਤਨ ਸਭ ਸਾਜਿਆ। ਪੰਚ ਤਤ ਰਚ ਜੋਤ ਨਿਵਾਜਿਆ।
ਸਹਿਜਾ ਧਰਤ ਬਰਤਨ ਕੋ ਪਾਨੀ, ਨਿਮਖ ਨਾ ਵਿਸਾਰਹੁ ਸੇਵੋ ਸਾਰੰਗ ਪਾਨੀ। ਮਨ ਸਤਿਗੁਰ ਸੇਵ ਹੋਏ ਪਰਮ ਗਤੇ, ਹਰਖ ਸੋਗ ਤੇ ਰਹਿ ਨਿਰਾਰਾ। ਤਾਂ ਤੂੰ ਪਾਵਹਿ ਪ੍ਰਾਨ ਪਤੇ। ਰਹਾਉ। ਕਾਪੜ ਭੋਗ ਰਸ ਅਨਕ ਪੁੰਚਾਏ, ਮਾਤ ਪਿਤਾ ਕੁਟੰਬ ਸਗਲ ਬਨਾਏ। ਰਿਜਕ ਸਮਾਹੇ ਜਲ ਤਲ ਮੀਤ, ਸੋ ਹਰ ਸੇਵੋ ਨੀਤਾ ਨੀਤ। ਤਹਾਂ ਸਖਾਈ ਜੈ ਕੋਏ ਨ ਹੋਵੈ, ਕੋਟ ਅਪਰਾਧ ਇਕ ਖਿਨ ਮੈਂ ਧੋਵੈ। ਦਾਤ ਕਰੈ ਨਹੀਂ ਪਛੋਤਾਵੈ, ਏਕਾ ਬਖਸ਼ ਫਿਰ ਬਹੁਰ ਨਾ ਬੁਲਾਵੈ। ਕਿਰਤ ਸੰਜੋਗੀ ਪਾਇਆ ਭਾਲ, ਸਾਧ ਸੰਗਤ ਮੈਂ ਬਸੇ ਗੋਪਾਲ। ਗੁਰ ਮਿਲ ਆਏ ਤੁਮਰੈ ਦੁਆਰ, ਜਨ ਨਾਨਕ ਦਰਸ਼ਨ ਦੇਹੁ ਮੁਰਾਰ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਪ੍ਰਭਾਤੀ ਮਹੱਲਾ ਪੰਜਵਾਂ। ਵਿਭਾਸ ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਹਰ ਕੀਆ ਤਨ ਸਭ ਸਾਜਿਆ, ਪੰਚ ਤਤ ਰਚ ਜੋਤ ਨਿਵਾਜਿਆ। ਸਹਿਜਾ ਧਰਤ ਬਰਤਨ ਕੋ ਪਾਨੀ, ਨਿਮਖ ਨਾ ਵਿਸਾਰਹੁ ਸੇਵੋ ਸਾਰੰਗ ਪਾਨੀ। ਮਨ ਸਤਿਗੁਰ ਸੇਵ ਹੋਏ ਪਰਮ ਗਤੇ, ਹਰਖ ਸੋਗ ਤੇ ਰਹੈ ਨਿਰਾਰਾ, ਤਾਂ ਤੂੰ ਪਾਵਹਿ ਪ੍ਰਾਨ ਪਤੇ। ਰਹਾਉ। ਕਾਪੜ ਭੋਗ ਰਸ ਅਨਕ ਪੁੰਚਾਏ, ਮਾਤ ਪਿਤਾ ਕੁਟੰਬ ਸਗਲ ਬਨਾਏ। ਰਿਜਕ ਸਮਾਹੇ ਜਲ ਤਲ ਮੀਤ, ਸੋ ਹਰ ਸੇਵੋ ਨੀਤਾ ਨੀਤ। ਤਹਾਂ ਸਖਾਈ ਜੈ ਕੋਇ ਨ ਹੋਵੈ, ਕੋਟ ਅਪਰਾਧ ਇਕ ਖਿਨ ਮੈਂ ਧੋਵੈ। ਦਾਤ ਕਰੈ ਨਹੀਂ ਪਛੋਤਾਵੈ, ਏਕਾ ਬਖਸ਼ ਫਿਰ ਬਹੁਰ ਨਾ ਬੁਲਾਵੈ। ਕਿਰਤ ਸੰਜੋਗੀ ਪਾਇਆ ਭਾਲ, ਸਾਧ ਸੰਗਤ ਮੈਂ ਬਸੇ ਗੋਪਾਲ। ਗੁਰ ਮਿਲ ਆਏ ਤੁਮਰੈ ਦੁਆਰ, ਜਨ ਨਾਨਕ ਦਰਸ਼ਨ ਦੇਹੁ ਮੁਰਾਰ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਪਰਬਾਤੀ ਮਹੱਲਾ ਪੰਜਵਾਂ। ਵਿਭਾਸ ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਹਰ ਕੀਆ ਤਨ ਸਭ ਸਾਜਿਆ, ਪੰਚ ਤਤ ਰਚ ਜੋਤ ਨਿਵਾਜਿਆ। ਸਹਿਜਾ ਧਰਤ ਬਰਤਨ ਕੋ ਪਾਨੀ, ਨਿਮਖ ਨਾ ਵਿਸਾਰਹੁ ਸੇਵੋ ਸਾਰੰਗ ਪਾਨੀ। ਮਨ ਸਤਿਗੁਰ ਸੇਵ ਹੋਏ ਪਰਮ ਗਤੇ, ਹਰਖ ਸੋਗ ਤੇ ਰਹੈ ਨਿਰਾਰਾ। ਤਾਂ ਤੂੰ ਪਾਵਹਿ ਪ੍ਰਾਨ ਪਤੇ। ਰਹਾਉ। ਕਾਪੜ ਭੋਗ ਰਸ ਅਨਕ ਪੁੰਚਾਏ, ਮਾਤ ਪਿਤਾ ਕੁਟੰਬ ਸਗਲ ਬਨਾਏ।
ਰਿਜਕ ਸਮਾਹੇ ਜਲ ਤਲ ਮੀਤ। ਸੋ ਹਰ ਸੇਵੋ ਨੀਤਾ ਨੀਤ। ਤਹਾਂ ਸਖਾਈ ਜੈ ਕੋਇ ਨ ਹੋਵੈ। ਕੋਟ ਅਪਰਾਧ ਇਕ ਖਿਨ ਮੈਂ ਧੋਵੈ। ਦਾਤ ਕਰੈ ਨਹੀਂ ਪਛੋਤਾਵੈ। ਏਕਾ ਬਖਸ਼ ਫਿਰ ਬਹੁਰ ਨਾ ਬੁਲਾਵੈ। ਕਿਰਤ ਸੰਜੋਗੀ ਪਾਇਆ ਭਾਲ। ਸਾਧ ਸੰਗਤ ਮੈਂ ਬਸੇ ਗੋਪਾਲ। ਗੁਰ ਮਿਲ ਆਏ ਤੁਮਰੈ ਦੁਆਰ। ਜਨ ਨਾਨਕ ਦਰਸ਼ਨ ਦੇਹੁ ਮੁਰਾਰ।